ਬਾਈ ਜੀ, ਇਹ ਮੇਰਾ ਲੜਕਾ ਕੱਲਾ ਕੱਲਾ ਆ, ਇਹ ਨਸ਼ਾ ਕਰ ਲੈਂਦਾ, ਕੰਮ ਸੋਹਣਾ ਕਰਦਾ ਮਿਸਤਰੀ ਦਾ, ਬਹੁਤ ਸਮਝਾਇਆ।
ਸਤਿ ਸ਼੍ਰੀ ਅਕਾਲ। ਹਾਂ, ਨਸ਼ਾ ਕਰਦਾ ਤੂੰ ਇਹ?
ਹਾਂਜੀ।
ਮੈਂ ਕੰਨ ਤੇ ਛੱਡੂ ਤੇਰੇ।
ਤੇ ਰਾਤ ਨੂੰ ਲੇਟ ਲੇਟ ਆਉਂਦਾ ਜਿਹੜਾ ਕਮਾ ਲੈਂਦਾ।
ਹੈ ਸੌਰੀ ਕਰ ਬੀਬੀ ਤੋਂ, ਮੰਮੀ ਤੋਂ ਸੌਰੀ ਮੰਗ ਕਿ ਨਹੀਂ।
ਸੋਰੀ ਮੰਗਦਾ ਜੀ।
ਇੱਧਰ ਦੇਖ ਮੰਮੀ ਵੱਲ, ਮੇਰੇ ਵੱਲ ਨਹੀਂ ਦੇਖਣਾ। ਕਿ ਗਲਤੀ ਮੰਨਦਾ ਮੰਮੀ ਕਿ ਮੈਂ ਹੁਣ ਨਹੀਂ ਨਸ਼ਾ ਕਰੂੰਗਾ?
ਦਰਅਸਲ ਦੋ ਹਜ਼ਾਰ ਇਸ ਪਾਸੇ ਵੱਲ
ਹੋ ਜਾਂਦਾ ਜੀ।
ਕਿਵੇਂ ਹੋ ਜਾਊਗਾ?
ਫੈਸਲਾ ਲਿਆ ਗਿਆ ਸੀ, ਪਰ ਸੜਕਾਂ ਸਿਰਫ
ਮਾਫੀ ਮੰਗਦਾ ਜੀ।
ਕੀ ਖਾਣਾ ਨਸ਼ਾ?
ਸੀਐਨਜੀ ਅਤੇ ਇਲੈਕਟ੍ਰਿਕ ਇਸ ਦੀ ਗੱਡੀਆਂ ਨਾਲ ਹੀ ਭਰੀਆਂ ਆਉਣਗੀਆਂ।
ਚਿੱਟਾ ਲਾਉਣਾ ਤੂੰ? ਟੀਕਾ ਲਾਉਣਾ ਵਾ?
ਨਹੀਂ, ਟੀਕਾ ਨਹੀਂ ਲਾਉਂਦਾ।
ਇਸ ਫੈਸਲੇ ਤੋਂ ਬਾਅਦ ਜਿਹੜੇ ਲੋਕਾਂ ਨੇ
ਹਾਂ, ਸੁੱਕਦਾ ਵਾ
ਟੀਕਾ ਤੇ ਲਾਉਂਦਾ।
ਹੁਣੇ ਤਾਜ਼ਾ ਹੀ ਡੀਜ਼ਲ ਦੇ
ਧੂਆ ਜਿਹਾ ਕਰਕੇ।
ਹਾਂਜੀ ਹਾਂਜੀ।
ਵਾਹਨ ਖਰੀਦੇ ਨੇ, ਉਹਨਾਂ ਨੂੰ ਵੀ ਚਿੰਤਾ ਡੀਜ਼ਲ ਵਾਹਨਾਂ ਤੇ ਪਾਬੰਦੀ ਜੇਕਰ ਇਹ ਨਿਯਮ ਲਾਗੂ ਹੋ ਗਿਆ ਤਾਂ ਖਾਕਾ ਵੀ ਤਿਆਰ ਬਦਲਣੀ ਪਵੇਗੀ, ਜਿਨ੍ਹਾਂ ਨੇ ਅਜਿਹੀ ਡੀਜ਼ਲ ਦੀਆਂ ਕਾਰਾਂ ਖਰੀਦੀਆਂ ਨੇ।
ਯਾਰ ਤੂੰ ਕਿੰਨਾ ਸੋਹਣਾ ਸਰੀਰ ਆ ਤੇਰਾ, ਤੈਨੂੰ ਏਡਜ਼ ਹੋ ਜਾਊਗੀ ਗਾਂਹ ਜਾ ਕੇ, ਹੁਣ ਤੂੰ ਟੀਕੇ ਲਾਉਣ ਲੱਗ ਜਾਏਗਾ, ਮਰ ਜਾਏਗਾ, ਬਸ ਇਹੀ ਜ਼ਿੰਦਗੀ ਹੈ। ਤੂੰ ਰੋ ਨਾ ਮਤ, ਰੋ ਨਾ।
ਡੀਜ਼ਲ ਜਾਂ ਤੇ ਚੱਲਣ ਵਾਲੀਆਂ ਗੱਡੀਆਂ ਤੇ ਵੀ ਬੇਸ ਕਰਦਾ ਹੈ।
ਮੈਂ ਵੀ ਚਿੱਟੇ ਵਾਲਿਆਂ ਦੇ ਰੱਖਦੇ ਨਹੀਂ ਗੇ। ਦੇਖ ਮੇਰੀ ਮਾਂ ਬਣ ਕੇ ਹੀ ਤੈਨੂੰ ਸਿੱਧੇ ਰਾਹ ਪਾਉਂਦੇ ਆ ਕਿਤੇ।
ਨਵੇਂ ਸਾਲ ਵਿੱਚ ਨਵੀਆਂ ਵਾਲਿਆਂ ਨੂੰ ਇੱਕ ਵਾਰ ਫਿਰ
ਕੋਈ ਨਾ ਰੋ ਨਾ, ਰੋ ਨਾ। ਤੂੰ ਕੋਈ ਦਿਮਾਗੀ ਪ੍ਰੋਬਲਮ ਤਾਂ ਨਹੀਂ ਇਹਨੂੰ?
ਹੈਗੀ ਆ ਜੀ, ਹੈਗੀ ਆ, ਕਹਿਣਾ ਨਹੀਂ ਮੰਨਦਾ।
ਤੋਂ ਇਸ ਪਾਸੇ ਖਰਚ ਕਰਨਾ ਪੈਸਿਆਂ ਦੀ ਬਚਤ ਹੋਵੇਗੀ, ਸਗੋਂ
ਸਾਰਾ ਕਰਦਾ ਰਾਜ ਮਿਸਤਰੀ ਦਾ, ਜਿਹੜਾ
ਰਾਜ ਮਿਸਤਰੀ ਹੈ ਤੂੰ?
ਵਾਤਾਵਰਨ ਨੂੰ ਸੁਧਾਰਨ ਵਿੱਚ ਵੀ ਮਦਦ ਮਿਲੇਗੀ।
ਮਰਜ਼ੀ ਕੰਮ ਸਾਰਾ ਕੰਮ ਕਰਦਾ।
ਕੀ ਨਾਂ ਤੇਰਾ?
ਕੇਂਦਰੀ ਮੰਤਰੀ ਅਨੁਸਾਰ ਇਸ ਨਾਲ
ਅਮਰਜੀਤ ਆ ਜੀ,
ਹੈ
ਪੇਂਡੂ ਖੇਤਰਾਂ ਵਿੱਚ
ਅਮਰਜੀਤ।
ਅਮਰਜੀਤ? ਯਾਰ ਕਿਹੜੇ ਰਾਹ ਪੈ ਗਿਆ ਤੂੰ ਯਾਰ?
ਹੋਰ ਨੌਜਵਾਨਾਂ ਨੂੰ ਕੰਮ ਵੀ ਮਿਲੇਗਾ, ਨੌਜਵਾਨਾਂ
ਹੈ ਕਿਵੇਂ ਲੱਗ ਗਿਆ ਚਿੱਟੇ ਤੇ?
ਸਾਰਾ ਕਰਦਾ, ਬਸ ਏਦਾਂ ਹੀ ਯਾਰਾ ਦੋਸਤਾਂ ਚੱਕਰ ਭਲਾ।
ਲਈ ਰੁਜ਼ਗਾਰ ਦੇ ਨਵੇਂ ਮੌਕੇ ਪੈਦਾ ਹੋਣਗੇ।
ਪਤਾ ਨੀ ਕਿਹੜੇ ਕਿਹੜੇ ਲਾਤਾ ਇਹਨੂੰ ਹੈਗਾ, ਪਹਿਲਾਂ ਬੜਾ ਵਧੀਆ ਸੀਗਾ ਜੀ।
ਤੇਰੀ ਮਾਂ ਰੋਈ ਜਾਂਦੀ ਹੈ ਯਾਰ ਬਾਈ, ਤੂੰ ਖੁਦ ਆਪ।
ਸਮਝ ਤੋਂ ਬਾਹਰ ਆ ਯਾਰ ਭਾਈ,
ਬਾਈ ਜੀ, ਕਰ ਦੋ ਕੁਛ।
ਚੁੱਪ ਕਰ,
ਚਿੱਟੇ ਨੇ ਪਤਾ ਨਹੀਂ ਕਿੰਨੇ ਘਰ ਖਤਮ ਕਰਤੇ ਆ।
ਚੁੱਪ ਕਰ ਜਾ।
ਇਹ ਇੱਕ ਬਿਮਾਰੀ ਆ, ਚਿੱਟਾ ਇੱਕ ਨਸ਼ਾ ਨਹੀਂ, ਇੱਕ ਬਿਮਾਰੀ ਆ। ਇਹ ਜੇ ਤੁਸੀਂ ਪਤਾ ਕਰਨੀ ਆ, ਵੀਰੇ ਨੂੰ ਪੁੱਛ ਲਓ ਚਾਹੇ। ਵੀਰੇ, ਨਸ਼ਾ ਵਾ ਕਿ ਬਿਮਾਰੀ ਆ?
ਬਿਮਾਰੀ ਹੈ ਜੀ।
ਬਸ ਉਹਦੇ ਤੋਂ ਬਿਨਾਂ ਹੁਣ ਰਹਿ ਨਹੀਂ ਸਕਦਾ। ਮਾਂ ਦੀਆਂ ਸੌਹਾਂ ਕੋਈ ਮਾਇਨੇ ਨਹੀਂ ਰੱਖਦੀਆਂ। ਮਾਂ ਦੇ ਕੀਰਨੇ ਪਾਏ, ਮਾਂ ਰੋਂਦੀ ਬਿਲਕਦੀ। ਹੁਣ ਤਾਂ ਇਹਨੂੰ ਬਹੁਤ ਤਰਸ ਆਇਆ। ਜਦੋਂ ਸਵੇਰ ਨੂੰ ਨਸ਼ੇ ਨਾਲ ਸਰੀਰ ਟੁੱਟਣਾ, ਉਦੋਂ ਇਹਨੂੰ ਕੁਝ ਨਹੀਂ ਨਜ਼ਰ ਆਉਣਾ। ਉਦੋਂ ਉਦੋਂ ਫੇਰ ਉਸੇ ਪਾਸੇ ਨੂੰ ਕਦਮ ਆਪਣੇ ਆਪ ਹੀ ਚਲੇ ਜਾਂਦੇ ਆ। ਇਹ ਬਿਮਾਰੀ ਹੈ ਜੀ, ਇਹ ਕਸੂਰ ਇਹਦਾ ਵੀ ਨਹੀਂ, ਇਹ ਕਸੂਰ ਤਾਂ ਉਸ ਸਮੇਂ ਦਾ ਜਿੱਦਣ ਇਹ ਲੱਗਿਆ ਸੀ, ਜਿੱਦਣ ਇਹਦੇ ਨਾਲ ਦਿਆਂ ਨੇ ਇਹਨੂੰ ਪਹਿਲੇ ਦਿਨ ਨਸ਼ਾ ਕਰਾਇਆ ਸੀ ਨਾ, ਬਸ ਉਹ ਇਹਦੇ ਜੋੜਾਂ 'ਚ ਬਹਿ ਗਿਆ। ਜਿਹੜੇ ਬਾਹਲੇ ਸਿਆਣੇ ਕਹਿੰਦੇ ਆ ਵੀ ਨਸ਼ਾ ਐ ਕਿਵੇਂ ਹੋ ਗਿਆ, ਲੱਗ ਜੂ, ਉਹ ਦੋ ਚਾਰ ਦਿਨ ਕਰਕੇ ਦੇਖ ਲੈਣ, ਪਤਾ ਲੱਗ ਜੂ। ਚੌਥੇ ਦਿਨ ਬਾਅਦ ਇਹ ਹੱਡਾਂ 'ਚ ਰਚ ਜਾਂਦਾ, ਸਰੀਰ ਆਪ ਹੀ ਮੰਗਦਾ ਫਿਰ ਨਸ਼ਾ ਵੀ ਮੈਨੂੰ ਨਸ਼ਾ ਚਾਹੀਦਾ।
ਬਾਈ ਜੀ, ਹਟ ਵੀ ਜਾਂਦਾ, ਫੇਰ ਲੱਗ ਜਾਂਦਾ।
ਇੱਕ ਦੋ ਮਹੀਨੇ ਛੱਡ ਵੀ ਦਿੰਦਾ, ਕੰਮ ਕਰਦਾ ਸਹੀ ਕਰਦਾ ਜੀ ਮੈਂ ਕੰਮ।
ਤਾਂ ਫਿਰ ਕੰਟਰੋਲ ਹੀ ਨਹੀਂ ਹੈਗਾ ਸਰੀਰ ਤੇ।
ਇੱਕ ਨਿੱਕੀ ਜਿਹੀ ਗੋਲੀ ਵੀ ਖਾਂਦਾ।
ਅਮਰਜੀਤ ਤੇਰਾ ਨਾਂ?
ਦੀ ਗੋਲੀ ਖਾਂਦਾ।
ਹਾਂਜੀ, ਅਮਰਜੀਤ ਆ ਜੀ।
ਅਮਰਜੀਤ, ਗੱਲ ਸੁਣ ਮੇਰੀ ਪੁੱਤ ਇੱਕ ਧਿਆਨ ਨਾਲ। ਅਸੀਂ ਤੈਨੂੰ ਗਾਈਡ ਕਰ ਸਕਦੇ ਹਾਂ, ਹਨਾ, ਤੇਰੇ ਨਾਲ ਅਸੀਂ ਕੋਈ ਨਾ ਸਪੋਰਟ ਕਰਾਂਗੇ ਤੇਰੀ।
ਹਾਂਜੀ ਹਾਂਜੀ।
ਅਸੀਂ ਤੈਨੂੰ ਰੱਖ ਤਾਂ ਨਹੀਂ ਸਕਦੇ, ਪਰ ਤੇਰੀ ਸਪੋਰਟ ਕਰਾਂਗੇ ਕਿਸੇ ਰੂਪ 'ਚ ਵੀ, ਹਨਾ। ਫਿਕਰ ਨਾ ਕਰ, ਤੇਰੀ ਅਸੀਂ ਪੂਰੀ ਮਦਦ ਕਰਾਂਗੇ, ਠੀਕ ਹੈ? ਤੈਨੂੰ ਕੰਮ ਦੇਵਾਂਗੇ ਕੋਈ ਜਾਂ, ਪਰ ਨਸ਼ਾ ਤੈਨੂੰ ਛੱਡਣ ਲਈ ਆਪਣੇ ਅੰਦਰੋਂ ਹੀ will power ਇਕੱਠੀ ਕਰਨੀ ਪੈਣੀ ਆ। ਦੇਖ, ਮੈਂ ਤੈਨੂੰ ਇੱਥੇ ਰੱਖ ਲੈਣਾ, ਮੰਨ ਲਓ ਮਹੀਨਾ ਮਹੀਨਾ ਰੱਖ ਕੇ ਤੈਨੂੰ
ਨਹੀਂ, ਮੈਨੂੰ ਪਤਾ ਹੱਲ ਨਹੀਂ ਹੈਗਾ।
ਨਹੀਂ, ਰੱਖ ਲਓ ਜੇ ਤੁਸੀਂ ਥੋੜਾ ਜਿਹਾ ਦਵਾਈ ਦਵਾ।
ਦਵਾਈ ਗੱਲ ਤਾਂ ਸੁਣ ਲਾ ਮਾਂ ਪਹਿਲਾਂ ਵੀ ਦਵਾਈ ਦੇ ਦਾਂਗੇ, ਦਵਾਈ ਮੁੜ ਕੇ ਦਵਾਈ ਖਾਈ ਜਾਊਗਾ ਦਸ ਮਹੀਨੇ, ਦੋ ਮਹੀਨੇ, ਛੇ ਮਹੀਨੇ।
ਹਾਂਜੀ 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 ਹਾਂਜੀ
ਜਦੋਂ ਦਵਾਈ ਛੱਡੂ ਇਹਨੂੰ ਫੇਰ ਇਹਨੇ ਉੱਥੇ ਚਲੇ ਜਾਣਾ,
ਨਹੀਂ ਨਹੀਂ
ਹਾਂਜੀ ਹਾਂਜੀ
ਫੇਰ ਇਹਦਾ ਨਸ਼ਾ ਮੰਗੂ ਸਰੀਰ। ਯਾਨੀ ਕਿ ਜੇ ਨਸ਼ਾ ਇਹ ਛੱਡਣਾ ਚਾਹੁੰਦਾ ਤਾਂ ਇਹਨੂੰ ਆਪਣੇ ਆਪ ਨੂੰ ਤਕੜਾ ਕਰਨਾ ਪੈਣਾ, ਮਨ ਤੋਂ ਸਟਰੋਂਗ
ਹਾਂਜੀ।
ਬਸ ਮਨ ਨਹੀਂ ਮੰਨਦਾ ਜੀ, ਬਾਕੀ ਕੋਈ
ਕਰਨਾ ਪੈਣਾ।
ਛੱਡ ਦਿੰਦਾ ਜੀ, ਛੱਡ ਦਿੰਦਾ ਮਹੀਨਾ ਮਹੀਨਾ, ਦੋ ਦੋ ਮਹੀਨੇ
ਟੈਨਸ਼ਨ ਨਹੀਂ ਹੈ। ਤੋੜ ਵੀ ਐ ਨਹੀਂ, ਕੋਈ ਏਦਾਂ ਦੀ ਗੱਲ ਨਹੀਂ, ਤੋੜ ਲੱਗਦੀ ਹੈ, ਗੋਲੀ ਖਾਂਦਾ ਵਾਂ, ਗੋਲੀ ਦੇ ਚੌਥੇ ਹਿੱਸੇ ਤੇ ਆ ਗਿਆ ਸੀ, ਗੋਲੀ ਵੀ ਛੱਡਤੀ ਸੀ ਮੈਂ, ਫਿਰ
ਹੂੰ ਹੂੰ ਹੂੰ
ਫੇਰ ਲੱਗ ਜਾਂਦਾ।
ਮਨ ਧਿਆਨ ਜਾਂਦਾ ਉੱਧਰ ਤੇ ਫਿਰ ਵੀ ਅੱਜ ਲਾਇਆ ਨਹੀਂ ਹੈਗਾ, ਏਦਾਂ ਹੁੰਦਾ।
ਤੈਨੂੰ ਚਾਹੀਦਾ ਕੋਈ ਐਸਾ ਐਸੀ ਥਾਂ ਤੇ ਵੀ ਜਿੱਥੇ ਤੂੰ ਤੈਨੂੰ ਮਿਲੇ ਹੀ ਨਾ।
ਦੇਖ ਕੇ ਸ਼ਰਾਬ ਵੀ ਪੀ ਲੈਂਦਾ ਕਿਤੇ ਕਿਤੇ।
ਦੋ ਮਹੀਨੇ ਪਿੰਡ ਵੀ ਰਹਿ ਕੇ ਆਇਆ, ਨਹੀਂ ਲਾਇਆ।
ਮੈਂ ਉਹ ਕਹਿੰਦਾ ਵੀ ਚਿੱਟਾ ਮਿਲੇ ਨਾ, ਨਾ ਚਿੱਟਾ ਲਾਉਣ ਵਾਲਾ ਕੋਈ ਮਿਲੇ, ਨਿਗਰਾਨੀ ਹੇਠ ਰਵੇਂ ਤੂੰ।
ਹਾਂਜੀ
ਇਹ ਸਾਲ ਡੇਢ ਸਾਲ ਲੱਗਦਾ ਖੂਨ ਬਦਲਣ ਨੂੰ,
ਹਾਂਜੀ
ਹਾਂਜੀ,
ਫੇਰ ਅੰਦਰੋਂ ਸਾਫ਼ ਹੁੰਦਾ।
ਹਾਂਜੀ
ਜਾਂ ਤਾਂ ਇੱਕ ਸਾਲ ਮੰਨ ਲਓ ਐਸੀ ਜਗ੍ਹਾ ਤੇ ਰਹਿਣਾ ਪਊ ਜਿੱਥੇ ਤੈਨੂੰ ਚਿੱਟੇ ਵਾਲਾ ਤੇਰੇ ਨੇੜੇ ਵੀ ਨਾ ਵੱਧ ਕੇ,
ਹਾਂਜੀ
ਦੋ ਮਹੀਨੇ ਪਿੰਡ ਰਹਿ ਕੇ ਆਇਆ, ਮੈਂ ਇੱਕ ਵਾਰੀ ਨਹੀਂ ਲਾਇਆ।
ਤੇ ਸਾਲ ਇੱਕ ਰਹਿ ਪਏਗਾ ਮੇਰੇ ਕੋਲੇ, ਇੱਕ ਸਾਲ ਰਹਿਣਾ ਪਊ।
ਹਾਂਜੀ ਰਹਿ ਲੂੰਗਾ। ਹਾਂਜੀ ਰਹਿ ਲੂੰਗਾ, ਮਨ ਬਣਾ ਲਾ, ਤੇਰੀ ਜ਼ਿੰਦਗੀ ਸਿੱਧਰ
ਚਲੋ ਕੋਈ ਨਾ ਸਰ, ਦੇਖ ਲਵਾਂਗੇ।
ਨਹੀਂ ਕੋਈ ਨਾ ਨਹੀਂ ਪੁੱਤ, ਦੇਖ ਜੇ ਇੱਕ ਸਾਲ ਮਰਨ ਨਹੀਂ ਦਿੰਦੇ ਤੈਨੂੰ,
ਜਾਊਗਾ। ਹਾਂਜੀ, ਮੈਂ ਕੱਲੀ ਕੱਲੀ ਆਉਂਦੀ ਹਾਂ।
ਨਹੀਂ ਨਹੀਂ ਹਾਂਜੀ
ਹਾਂਜੀ
ਨਸ਼ੇ ਨਾਲ ਛੱਡਣ ਦਾ ਨਹੀਂ ਮਰਦਾ ਕੋਈ ਬੰਦਾ,
ਹਾਂਜੀ।
ਨਹੀਂ ਨਹੀਂ ਜੀ, ਹਾਂਜੀ
ਕਰਨ ਨਾਲ ਮਰਦਾ।
ਕੰਮ ਵੀ ਤੁਸੀਂ ਜਿਹੜਾ ਮਰਜ਼ੀ ਕਰਾ ਲਓ, ਕਰ ਲਊਗਾ ਇਹ।
ਹਾਂਜੀ।
ਕੋਈ ਨਾ ਮਾਂ, ਅਸੀਂ ਮਿਲਦੇ ਆ, ਤੁਸੀਂ ਬੈਠੋ, ਮੈਨੂੰ ਮਿਲਿਓ, ਬਾਅਦ ਚ ਕਰਦੇ ਆ ਗੱਲ।
ਹਾਂਜੀ। ਅੱਛਾ ਅੱਛਾ ਜੀ, ਠੀਕ।
ਕੋਈ ਗੱਲ ਨਹੀਂ, ਫਿਕਰ ਨਹੀਂ ਕਰਨਾ ਪੈਣੇ, ਅਸੀਂ ਰੱਖ ਲਾਂਗੇ, ਅਸੀਂ ਤੇਰੇ ਭਰਾ ਵਾਂ, ਹੈ ਸਾਡਾ ਹੀ ਭਾਣਜਾ ਵਾ, ਠੀਕ ਆ,
ਸਾਡੇ ਬਾਅਦ ਇਹਨੂੰ ਕੌਣ ਦੇਖੂ?
ਅਸੀਂ ਦੇਖਾਂਗੇ। ਕਿਉਂ ਫਿਕਰ ਕਰਨੀ ਆ? ਆ ਬਾਬੇ ਨਾਨਕ ਨੇ ਏਡਾ ਘਰ ਬਣਾ ਕੇ ਦਿੱਤਾ ਕਾਹਦੇ ਵਾਸਤੇ?
ਇਹਨਾਂ
ਇੱਥੇ ਸਾਡੇ ਧੀਆਂ ਪੁੱਤਾਂ ਨੇ ਥੋੜੀ ਰਹਿਣਾ, ਸਾਡੇ ਭੈਣਾਂ ਭਰਾਵਾਂ ਨੇ ਰਹਿਣਾ ਇਹਨਾਂ ਨੇ।
ਸਾਰਾ ਦਿਨ ਅੰਦਰ ਅੰਦਰ,
ਇਹ ਕਿਸੇ ਦੀ ਵਿਰਾਸਤ ਥੋੜੀ ਆ, ਇਹਨਾਂ ਦਾ ਹੀ ਘਰ ਆ ਇਹ।
ਬਾਹਰ ਨਹੀਂ ਜਾਂਦਾ ਕਿਤੇ, ਬਾਹਰ ਕਿਤੇ ਨਹੀਂ ਜਾਂਦਾ, ਘਰ 'ਚ ਹੀ ਰਹਿੰਦਾ।
ਹੈ ਕੋਈ ਗੱਲ ਹੀ ਨਹੀਂ। ਇੰਦਰਦੀਪ, ਇਹ ਘਰ ਆਪਣਾ ਵਾ। ਇੱਧਰ ਦੇਖ ਮੇਰੇ ਵੱਲ, ਕੀ ਆ? ਇੱਧਰ ਦੇਖ ਮੇਰੇ ਵੱਲ, ਚਿਹਰੇ ਵੱਲ। ਮੇਰਾ ਚਿਹਰਾ ਕਿੱਥੇ ਆ? ਉੱਪਰ ਦੇਖ। ਹਾਂ, ਪੱਗ ਕਿਹੜੇ ਰੰਗ ਦੀ ਬੰਨੀ ਹੈ ਮੇਰੇ?
ਬਲੈਕ।
ਬਲੈਕ, ਠੀਕ ਹੈ। ਸ਼ਰਟ ਕਿਹੜੇ ਰੰਗ ਦੀ ਪਾਈ ਆ? ਗ੍ਰੀਨ। ਆ ਕਿੰਨੀਆਂ ਉਂਗਲਾਂ?
ਚਾਰ।
ਠੀਕ ਆ। ਫੋਰ ਆ ਕਿ ਚਾਰ ਆ? ਚਾਰ ਆ, ਠੀਕ ਆ। ਤੇ ਤੈਨੂੰ ਪਤਾ ਹੁਣ ਕਿਹੜੀ ਡੇਟ ਆ ਅੱਜ? ਅੱਜ ਤਰੀਕ ਕਿੰਨੀ ਆ? ਤਾਰੀਖ ਨਹੀਂ ਪਤਾ। ਮੰਮੀ ਦਾ ਨਾਂ
ਕਿੰਨੀ ਆ? ਮੰਮੀ ਦਾ ਨਾਂ ਕੀ ਆ?
ਹੈ?
ਗੁਰਮੀਤ ਕੌਰ।
ਗੁਰਮੀਤ ਕੌਰ ਦੇ ਸਪੈਲਿੰਗ ਕੀ ਆ?
G
ਹੂੰ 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 ਵੈਰੀ ਗੁੱਡ, ਗੁਰਮੀਤ ਕੌਰ।
R W
ਕੌਰ ਦੇ ਸਪੈਲਿੰਗ?
ਹਾਂ
ਕੌਰ।
K A R.
ਹੂੰ Very good, ਕਮਾਲ ਹੋ ਗਈ ਬਈ। ਕੋਈ ਨਾ ਮਾਂ, ਤੂੰ ਫਿਕਰ ਨਾ ਕਰ। ਪਹਿਲਾਂ ਤਾਂ ਭੈਣ ਮੇਰੀ ਜਿਉਂਦੇ ਜੀ ਤੇਰੇ ਕਿਤੇ ਨਹੀਂ ਕੁਝ ਜਾਂਦਾ ਹੈ, ਕੁਛ ਨਹੀਂ ਹੁੰਦਾ। ਬਾਕੀ ਜੇ ਤੁਸੀਂ ਕੀ ਚਾਹੁੰਦੇ ਹੋ ਵੀ ਲਿਫਾਫੇ ਸਾਡੇ ਕੋਲ ਰਹਿ ਕੇ ਬਣਾ ਲਊਗਾ ਇੱਥੇ, ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ।
ਹਾਂਜੀ
ਤੁਸੀਂ ਹੁਣ ਦਵਾਈ ਲੈਣ ਵੀ ਆਉਂਦੇ ਹੁੰਦੇ ਸਾਡੇ ਕੋਲ?
ਹਾਂਜੀ ਹਾਂਜੀ।
ਕਿੰਨਾ ਟਾਈਮ ਹੋ ਗਿਆ ਦਵਾਈ ਚੱਲਦਿਆਂ ਨੂੰ ਇੱਥੋਂ?
ਇਹ ਹੁਣ ਚੌਥੀ ਵਾਰੀ ਆਈ ਹਾਂ।
ਫਰਕ ਹੈ ਦਵਾਈ ਨਾਲ?
ਫਰਕ ਹੈ ਥੋੜਾ ਜਿਹਾ ਨਾ, ਹੱਥ ਕੰਬਦਾ ਇਹਦਾ।
ਹੱਥ ਜਿਹੜਾ ਕੰਬਦਾ ਉਹ ਤਾਂ ਦਵਾਈ ਕਰਕੇ ਕੰਬਦਾ, ਜਦੋਂ ਦਵਾਈ ਸੈਟਲ ਹੋ ਜਾਣੀ ਹੈ ਹੱਥ ਕੰਬਣੋਂ ਹਟ ਜਾਣਾ।
ਹਾਂ, ਤੇ ਇੱਕ ਪੇਟ ਵੀ ਬਹੁਤ ਫੁੱਲ ਗਿਆ।
ਹੂੰ, ਕੋਈ ਨਾ, ਇਹਦੇ 'ਚ ਹਾਂ ਡਾਕਟਰ ਨੂੰ ਦੱਸੋਗੇ ਨਾ ਉਹ ਹੋ ਜੂ।
ਹੁਣ ਡਾਕਟਰ ਨੂੰ ਦਿਖਾਵਾਂ, ਦੱਸਾਂਗੇ। ਹਾਂਜੀ।
ਇਹ ਇਹ ਦੋਨੋਂ ਚੀਜ਼ਾਂ ਟੈਂਪਰੇਰੀ ਆ, ਹੱਥ ਕੰਬਣਾ ਤੇ ਵਜਨ ਵਧਣਾ, ਕਿਉਂਕਿ ਜਦੋਂ ਦਵਾਈ ਦਿਮਾਗ ਦੀ ਦਿੰਦੇ ਆ ਨਾ, ਦਿਮਾਗ ਦੇ ਨਾਲ ਦਵਾਈ ਦੇ ਨਾਲ ਹਾਰਮੋਨਸ ਸਾਡੇ ਵੱਧ ਜਾਂਦੇ ਆ, ਉਹਦੇ ਨਾਲ ਮੋਟਾਪਾ ਥੋੜਾ ਆ ਜਾਂਦਾ ਇੱਕ ਵਾਰੀ, ਫਿਰ ਜਦੋਂ ਦਵਾਈ ਸੈੱਟ ਕਰਨਗੇ ਠੀਕ ਹੋ ਜਾਊਗਾ।
ਹਾਂ,
ਬਾਕੀ ਫਿਕਰ ਨਾ ਕਰੋ, ਬਿਲਕੁਲ ਇਹ ਚੀਜ਼ ਦੀ ਟੈਨਸ਼ਨ ਲੈਣੀ ਵੀ ਸੱਤ ਤੋਂ ਬਾਅਦ ਕੀ ਹੋਊਗਾ। ਪਹਿਲਾਂ ਤਾਂ ਤੁਸੀਂ ਰੱਬ ਕਰੇ ਤਕੜੇ ਰਹੋ, ਅਸੀਂ ਬੈਠੇ ਆ। ਸਾਨੂੰ ਤੁਸੀਂ ਆਪਣਾ ਨਾਮ ਨੰਬਰ ਸਾਰਾ ਲਿਖਾਓ, ਮਿਲਿਓ ਕੈਂਪ ਤੋਂ ਬਾਅਦ ਨਾ ਤੁਸੀਂ ਮੈਨੂੰ ਆ ਭੈਣ ਨੂੰ ਮਿਲ ਲਿਓ, ਇਹਨੂੰ ਮਿਲ ਲਿਓ, ਫਿਰ ਮੈਂ ਵੀ ਮਿਲੂੰਗਾ, ਫਿਕਰ ਨਾ ਕਰੋ, ਇਹਨੂੰ ਰੱਖ ਵੀ ਲਵਾਂਗੇ, ਠੀਕ ਆ?
ਸਾਰਾ ਸਾਰਾ ਇਹਦੇ 'ਚ ਲਿਖਿਆ ਹੋਇਆ ਹੈ। ਠੀਕ ਹੈ ਜੀ।
ਆ Letter ਆਪਣੀ ਰੱਖ ਲੈ ਪੁੱਤ, ਮੈਂ ਪੜ੍ਹ ਲਈ ਲੈਟਰ ਤੇਰੀ, ਹੋਰ ਹੈਗੀ ਆ?
Thank. ਨਹੀਂ, ਹੋਰ ਵੀ ਹੈਗੀ ਹੈ ਮੇਰੇ ਕੋਲ। ਹਾਂਜੀ।
ਠੀਕ ਹੈ ਪੁੱਤ, ਲੈਟਰ ਆਪਣੇ ਕੋਲ ਜਮ੍ਹਾਂ ਕਰ ਲਓ, ਲੈਟਰ ਆਪਾਂ ਨੂੰ ਦਿੱਤੀ ਹੈ ਨੇ ਇੰਦਰਦੀਪ ਨੇ। ਕੋਈ ਨਾ ਇੰਦਰਦੀਪ, ਆਪਾਂ ਫਿਰ ਰਲ ਕੇ ਕਰਾਂਗੇ ਕੰਮ, ਠੀਕ ਆ?
ਸਾਰਾ ਫੋਨ ਨੰਬਰ ਸਭ ਪਤਾ ਹੈ ਇਹਨੂੰ, ਸਾਰਾ ਸਿਖਾਇਆ।
ਕੋਈ ਨਾ ਕੋਈ ਨਾ। ਕਿੱਥੇ ਰਹਿੰਦੇ ਕਿੱਥੇ ਤੁਸੀਂ?
ਦਿੱਲੀ।
ਦਿੱਲੀ ਤੋਂ ਆਏ ਹੋ ਤੁਸੀਂ?
ਹਾਂਜੀ।
ਹਰ ਵਾਰ ਦਿੱਲੀ ਤੋਂ ਇਹਨੇ ਦਵਾਈ ਲੈਣ?
ਹਾਂਜੀ।
ਠੀਕ ਹੈ, ਕੋਈ ਨਾ,
ਰਾਤ ਨੂੰ ਚੜ੍ਹਦੇ ਹਾਂ, ਸਵੇਰੇ ਪਹੁੰਚ ਜਾਂਦੇ ਹਾਂ ਚਾਰ, ਸਾਢੇ ਚਾਰ ਵਜੇ, ਪੰਜ ਵਜੇ ਇੱਥੇ ਦਵਾਈ।
ਠੀਕ ਹੈ, ਠੀਕ, ਚਲੋ ਸ਼ੁਕਰ ਹੈ। ਹੋਰ ਬੱਚੇ ਤੁਹਾਡੇ? ਹੋਰ ਇਹ ਬੇਟੀ ਬੇਟੀ ਵਿਆਹੀ ਹੋਈ ਹੈ?
ਇੱਕ ਬੇਟੀ ਹੈ ਬਸ, ਇੱਕ ਹੈ ਬੇਟਾ। ਹਾਂਜੀ, ਉਹ ਆਪਣੇ ਘਰ ਆ।
ਚਲੋ ਕੋਈ ਨਾ, ਕੋਈ ਨਾ, ਫਿਕਰ ਨਾ ਕਰੋ, ਅਸੀਂ ਅਸੀਂ ਤੁਹਾਡੇ ਨਾਲ ਆ।
ਇਹਨੂੰ ਇਹਨੂੰ ਕੌਣ?
ਉਹ ਨਾ ਬਾਪੂ, ਨਾ ਨਾ ਬਾਪੂ, ਆਹ ਕੰਮ ਨਾ ਕਰ ਬਾਪੂ, ਆਹ ਕੰਮ ਨਾ ਕਰ। ਮੈਂ ਤਾਂ ਪਾਪੀ ਬੰਦਾ, ਕਲਯੁਗੀ ਬੰਦਾ ਬਾਪੂ, ਚੋਰ ਬੰਦਾ ਮੈਂ ਤਾਂ। ਨਾ ਬਾਪੂ ਨਾ, ਮੈਂ ਸਿਰ ਤੇ ਹੱਥ ਰੱਖਣਾ ਕਿੱਥੇ ਆ, ਤੂੰ ਰੱਖ ਦੇ ਬਾਪੂ ਮੇਰੇ ਸਿਰ ਤੇ ਹੱਥ, ਮੈਂ ਤਾਂ ਚੋਰ ਬੰਦਾ ਬਾਪੂ।
ਬਾਈ ਆਸ਼ੀਰਵਾਦ ਦਿਓ ਬਾਈ ਮਾਰ ਕੇ।
ਹਾਂ ਕਿਵੇਂ ਪੁੱਤਰਾ, ਓਏ ਕੀ ਹਾਲ ਹੈ?
ਐਸ ਦਵਾਈ ਨਾਲ ਥੋੜਾ ਜਿਹਾ ਫਰਕ ਪਿਆ, ਟਿਕ ਜਾਂਦਾ ਜੀ।
ਫਰਕ ਆ? ਚਲੋ ਸ਼ੁਕਰ ਆ ਮਹਾਰਾਜ ਦਾ, ਸ਼ੁਕਰ ਆ।
ਅੱਜ ਤਾਂ ਮਹਾਰਾਜ ਨੇ ਬਚਾਇਆ ਬਾਈ ਸਾਨੂੰ।
ਅੱਛਾ,
ਗੱਡੀ ਦੇ ਵਿੱਚ ਦੋ ਆਹ ਵੱਜੀਆਂ ਆਣ ਕੇ ਗਾਈਆਂ, ਗੱਡੀ ਦਾ ਮੂਹਰੇ ਤੋਂ।
ਓਹੋ, ਰਾਹ ਚ ਆਉਂਦੇ ਤੋਂ ਕਿੱਥੋਂ ਆਉਂਦੇ ਤੁਸੀਂ?
ਹਾਂਜੀ, ਅਸੀਂ ਘੋਲਗੇ ਤੋਂ ਆਉਂਦੇ ਆ, ਪ੍ਰਾਹੁਣਾ ਲੈ ਕੇ ਆਉਂਦਾ ਸਾਡਾ ਜਵਾਈ ਇੱਥੋਂ ਲੁਹਾਰੇ ਤੋਂ, ਮੋਗੇ ਕੋਲੋਂ।
ਓਹੋ ਹੋ, ਕਿਹੜੀ ਗੱਡੀ ਸੀ?
ਛੋਟੀ ਗੱਡੀ ਸੀਗੀ, ਮੂਹਰੇ ਵਿੱਚ ਇੱਕਦਮ ਹੀ ਵੱਜੀਆਂ ਆਣ ਕੇ, ਅਸੀਂ ਤਾਂ ਮਸਾਂ ਹੀ ਬਚੇ ਅੱਜ।
ਦੇਖੋ ਧੁੰਦ ਬਹੁਤ ਪੈਂਦੀ ਆ, ਸਾਰਿਆਂ ਨੂੰ ਬੇਨਤੀ ਆ ਜਿੱਥੇ ਕੋਈ ਸੜਕਾਂ ਤੇ ਗਾਵਾਂ ਫਿਰਦੀਆਂ ਵਾ ਨਾ, ਉਹਨਾਂ ਨੂੰ ਵਿਚਾਰੀਆਂ ਨੂੰ ਕਿਤੇ ਥੋੜਾ ਬਹੁਤਾ ਕਿਸੇ ਗਊਸ਼ਾਲਾ 'ਚ ਟਿਕਾਣਾ ਦੇ ਦਿਓ। ਕੱਲੀਆਂ ਗਾਵਾਂ ਦੀ ਦੁਰਦਸ਼ਾ ਨਹੀਂ ਹੁੰਦੀ, ਬਹੁਤ ਸਾਰੇ ਘਰਾਂ ਦੇ ਚੁੱਲ੍ਹੇ ਬੁਝ ਜਾਂਦੇ ਆ ਭਾਈ। ਅੱਜ ਮਾਂ ਦੱਸਦੀ ਆ ਵੀ ਮਸਾਂ ਹੀ ਬਚੀ ਆ, ਦੋ ਗਾਵਾਂ ਗੱਡੀ ਮੂਹਰੇ ਆ ਗਈਆਂ, ਗੱਡੀ ਮੂਹਰੇ ਫੁੱਟ ਗਈ ਸਾਰੀ, ਵੀ ਮਸਾਂ ਹੀ ਜਾਨ ਬਚੀ ਆ। ਪ੍ਰਾਹੁਣੇ ਦੀ ਗੱਡੀ ਸੀ, ਉਹ ਲੈ ਕੇ ਉਹ ਵਿਚਾਰਾ ਦਵਾਈ ਦਵਾਉਣ ਆਉਂਦਾ ਆਪਦੇ ਸਾਲੇ ਨੂੰ ਹਰ ਮਹੀਨੇ, ਉਹ ਵੀ ਵਿਚਾਰਾ ਕੀ ਕਰੂ ਫਿਰ। ਇਸ ਕਰਕੇ ਸਾਡੀ ਬੇਨਤੀ ਆ ਭਾਈ ਵੀ ਜਿਹੜੀਆਂ ਗਾਵਾਂ ਸੜਕਾਂ ਤੇ ਹੁਣ ਧੁੰਦ ਬਹੁਤ ਜ਼ਿਆਦਾ ਪੈ ਰਹੀ ਆ, ਗਊਸ਼ਾਲਾ ਵਾਲੇ ਵੀਰਾਂ ਨੂੰ ਬੇਨਤੀ ਆ ਹੱਥ ਜੋੜ ਕੇ ਵੀ ਤੁਸੀਂ ਬਾਈ ਥੋੜੇ ਕੁ ਟਾਈਮ ਲਈ ਇਹ ਗਾਵਾਂ ਨੂੰ ਇਹ ਤਰੀਕੇ ਉਹਨਾਂ ਨੂੰ ਛੱਤ ਦੇ ਦਿਓ ਵੀ ਤਾਂ ਜੋ ਸੜਕਾਂ ਤੋਂ ਉਹ ਜਾਨਲੇਵਾ ਬਹੁਤ ਵੱਡੀ ਜਾਨ ਲੈਣ ਦਾ ਕਾਰਨ ਬਣਦੇ, ਉਹਨਾਂ ਦੀ ਆਪਦੀ ਵੀ ਜਾਨ ਜਾਂਦੀ ਆ, ਆਪਦੀਆਂ ਵੀ ਲੱਤਾਂ ਬਾਹਾਂ ਟੁੱਟ ਜਾਂਦੀਆਂ। ਉਹ ਵੀ ਗਊ ਮਾਤਾ ਮੰਨਦੇ ਆ ਜੇ ਅਸੀਂ ਉਹਨੂੰ, ਤੇ ਗਊ ਦੀ ਫਿਰ ਅਸੀਂ ਥੋੜੀ ਸੇਵਾ ਵੀ ਕਰੀਏ।
ਮਹਾਰਾਜ ਕਿਰਪਾ ਕਰਨ। ਸਾਡੇ ਮਨ ਦੀ ਇੱਕ ਇੱਛਾ ਵਾ ਵੀ ਗਊਸ਼ਾਲਾ ਬਣਾਉਣੀ ਆ, ਕਿੱਲਾ ਡੇਢ ਕਿੱਲਾ ਜਗ੍ਹਾ, ਕਿਉਂਕਿ ਸਾਡੇ ਇੱਥੇ ਜਗ੍ਹਾ ਮਹਿੰਗੀ ਬਹੁਤ ਆ। ਸਾਡੇ ਇੱਥੇ ਜਗ੍ਹਾ ਇੰਨੀ ਜਗ੍ਹਾ ਲੈ ਕੇ ਮਹਿੰਗੀ ਰੱਖਣੀ ਆ ਗਾਵਾਂ ਮੁਸ਼ਕਲ ਆ। ਪਰ ਮਨ ਦੀ ਇੱਛਾ ਵਾ ਵੀ ਗਾਵਾਂ ਵਾਸਤੇ ਇੱਕ ਗਊਸ਼ਾਲਾ ਬਣਾਈਏ, ਜਿੱਥੇ ਉਹਨਾਂ ਗਾਵਾਂ ਨੂੰ ਕੱਲੀਆਂ ਨੂੰ ਚੱਕ ਕੇ ਲੈ ਕੇ ਆਉਣਾ ਜਿਹੜੀਆਂ ਸੜਕਾਂ ਤੇ ਚੌਂਕਾਂ ਦੇ ਵਿੱਚ ਖੜੀਆਂ। ਹੋਰ ਕੋਈ ਗਾਂ ਨਹੀਂ ਕਿਤੋਂ ਵੀ, ਜਿਹੜੀਆਂ ਸਿਰਫ ਚੌਂਕਾਂ 'ਤੇ ਖੜੀਆਂ ਗਾਵਾਂ, ਸੜਕਾਂ ਦੇ ਵਿੱਚ ਖੜੀਆਂ, ਉਹਨਾਂ ਨੂੰ ਲੈ ਕੇ ਆਇਆ ਕਰਾਂਗੇ। ਇਹ ਮਨ ਦੀ ਇੱਕ ਇੱਛਾ ਕਿਤੇ ਮਹਾਰਾਜ ਪੂਰੀ ਕਰਨਗੇ ਸੱਚੇ ਪਾਤਸ਼ਾਹ।